ਇਹ ਸਾਨੂੰ ਅੱਜ ਇਨਫਰਮੇਸ਼ਨ ਆਈ ਸੀ ਜੀ ਕਿ ਕਰੀਬ 2:50 ਮਿੰਟ ਦੇ ਅਰਾਊਂਡ ਹਰੀ ਸਿੰਘ ਰੋਡ ਸਿਟੀ ਜਗਰੌਂ ਦੇ ਵਿੱਚ ਦੋ ਮੁੰਡੇ ਹੈਗੇ ਨੇ ਜੀ ਤੇਜਪਾਲ ਤੇ ਇੱਕ ਹਨੀ ਰੂਮੀ ਇਹਨਾਂ ਦੀ ਫਾਈਟ ਹੋਈ ਤੇ ਉਹਦੇ ਵਿੱਚ ਗੋਲੀ ਚੱਲੀ ਤੇ ਤੇਜਪਾਲ ਦੇ ਵਾਈਟਲ ਆਰਗਨ ਤੇ ਲੱਗੀ ਜਿਸ ਕਰਕੇ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਪਰ ਉੱਥੇ ਡਿਕਲੇਅਰਡ ਬਰਾਡ ਡੈਡ ਹੋਇਆ ਤੇ ਇਹ ਤੇਜਪਾਲ ਸਨਾਫੁਰ ਗੀਰ ਹੈਗੇ ਨੇ ਇਹਨਾਂ ਦੀ ਉਮਰ ਉੱਪਰੀ 25 ਸਾਲ ਹੈ ਗਿੱਦੜਵਿੰਡੀ ਦੇ ਰਹਿਣ ਵਾਲੇ ਆ ਤੇ ਜਿਹੜੇ ਜਿਹੜਾ ਕੇਸ ਆ ਇਹਨੂੰ ਇਮੀਡੀਏਟਲੀ ਟੀਮਾਂ ਬਣਾਈਆਂ ਗਿਆ ਵਰਕਆਊਟ ਕਰ ਲਿਆ ਗਿਆ ਇਦੇ ਵਿੱਚ ਜਿਹੜੇ ਅਕਿਊ ਹੁਣ ਤੱਕ ਆਇਡੈਂਟੀਫਾਈ ਹੋ ਗਏ ਆ ਉਹ ਹਨੀ ਰੂਮੀ ਤੇ ਕਾਲਾ ਰੂਮੀ ਆ ਇਹ ਰੂਮੀ ਪਿੰਡ ਦੇ ਰਹਿਣ ਵਾਲੇ ਆ ਜਿਹੜਾ ਸਦਰਜਗਰਾਉਂ ਦਾ ਸਾਡਾ ਏਰੀਆ ਹੈਗੇ ਤੇ ਸਾਡੀਆਂ ਟੀਮਜ਼ ਆਲਰੇਡੀ ਅਸੀਂ ਭੇਜਤੀਆਂ ਹੈਗੀਆਂ ਨੇ ਇਹ ਅਕਿਊ ਨੂੰ ਨੈਪ ਕਰਨ ਲਈ ਤੇ ਇਹ ਵਾਈਟ ਸਵਿਫਟ ਜਿਹੜੀ ਗੱਡੀ ਆ ਉਹਦੇ ਵਿੱਚ ਇਨਸੂਰੈਂਟ ਤੋਂ ਬਾਅਦ ਇਹ ਭੱਜੇ ਹੈਗੇ ਆ ਸੋ ਆਪਾਂ ਟੀਮਾਂ ਲਗਾ ਦਿੱਤੀਆਂ ਇਹਨੂੰ ਜਲਦੀ ਅਸੀਂ ਫੜ ਲਾਂਗੇ ਤੇ ਜਿਤੋਂ ਤੱਕ ਇਹਨਾਂ ਦੀ ਮੋਟਿਵ ਦਾ ਸਵਾਲ ਹੈ ਉਹ ਇਹਨਾਂ ਦੀ ਆਪਸੀ ਪਰਸਨਲ ਰਿਵਲਰੀ ਹੈ ਪਹਿਲਾ ਵੀ ਜੋ ਪਤਾ ਚੱਲਿਆ ਪ੍ਰੀਲਿਮਿਨਰੀ ਤੌਰ ਤੇ ਉਹ ਦੋ ਤਿੰਨ ਵਾਰ ਲੜੇ ਹੈਗੇ ਨੇ ਬਟ ਉਹ ਲੋਕਲ ਪੁਲਿਸ ਮੂਰੀ ਕੋਈ ਇਤਲਾ ਨਹੀਂ ਸੀ ਤੇ ਇਹਨੂੰ ਸਾਰਾ ਜਿਹੜਾ ਇਹਦਾ ਜੋ ਪ੍ਰੀਲਿਮਰੀ ਰਿਪੋਰਟ ਹੈ ਹਜੇ ਇਹੀ ਆਇਆ ਕਿ ਇਹਨਾਂ ਦੀ ਪਰਸਨਲ ਲੈਵਲ ਸੀ ਜਿਹਦੇ ਕਰਕੇ ਫਾਈਟ ਹੋਈ ਪਹਿਲਾਂ ਤੇ ਉਸ ਤੋਂ ਬਾਅਦ ਇਹਦਾ ਡੈਥ ਹੋਈ ਹੈ ਸਰ ਇਹ ਹਨੀ ਰੂਮ ਨੂੰ ਨਹੀਂ ਦੋ ਪਰਸਨ ਸਾਹਮਣੇ ਆਏ ਆ ਜਿਵੇਂ ਸੁਣਨ ਜਾ ਰਿਹਾ ਕਿ 8 ਤੋਂ 10 ਜene ਸੀਗੇ ਨਹੀਂ ਨਹੀਂ ਜੀ ਇਹ ਗੱਡੀ ਦੇ ਵਿੱਚ ਜੋ ਸਾਨੂੰ ਹੁਣ ਤੋਂ ਤਿੰਨ ਤੋਂ ਚਾਰ ਪਰਸਨਸ ਦੀ ਗੱਲ ਆ ਰਹੀ ਹੈ ਜਿਹਦੇ ਵਿੱਚ ਦੋ ਇਨਫੈਕਟ ਥਰਡ ਪਰਸਨ ਵੀ ਇਹ ਹਲੇ ਪ੍ਰੋਪਰਲੀ ਹੋ ਨਹੀਂ ਹੈ ਬਟ ਗਗਨ ਹੈਗਾ ਕੋਈ ਕਿल्ली ਚਾਲਮੂਗੀ ਦਾ ਸੋ ਥਰਡ ਪਰਸਨ ਕੋਲ मोस्ट 25 ਹੈ ਇਹ ਤਿੰਨ ਤੋਂ ਚਾਰ ਬੰਦੇ ਸੀਗੇ ਜੀ ਜਿਹੜੇ ਕੀ ਸਾਰੇ ਆਇਡੈਂਟੀਫਾਈ ਵੀ ਕਰ ਲਏ ਆ ਤੇ ਇਹਨਾਂ ਨੂੰ ਹੁਣ ਜਲਦੀ ਅਸੀਂ ਨੈਪ ਕਰ ਲਾਂਗੇ ਤੇ ਸਭ ਤੋਂ ਤੱਕ ਸੈੱਟ ਹੋ ਜਾਵਾਂਗੇ ਥੈਂਕ ਯੂ ਥੈਂਕ ਯੂ